دس ایکسچینج آف فائر ہوئے گیارہ لوگ جہاں ملزم نے وہ زخمی ہوئے آف فائر وجہ سے چونی ہے جی سارا یہ جڑے ماڑے افسر نے کہے چھوٹا انت بڑھیا نہیں ہے جہاں تھی پہلے جس طریقے کام کیتے لوگوں رات ਜੀ ਜਿਹੜੇ ਬਾਹਰ ਹੁੰਦੇ ਬੈਠੇ ਨੇ ਉਹਨਾਂ ਦੇ ਥੋੜੇ ਵਿੱਚੋਂ ਵੀ ਕੁਝ ਬੰਦੇ ਨੇ ਜਿਹੜੇ ਕਾਲੀਆਂ ਹੰਡਾ ਨੇ ਇਹਨੀਆਂ ਥੋੜੇ ਸਾਰੇ ਵਪਾਰੀਆਂ ਦੇ ਨਾਂ ਨੰਬਰ ਉਹਦੀ ਗੂਵਰਨਮੈਂਟ ਟਰੈਕ ਕਰਕੇ ਉਹਨੂੰ ਫਸਰੇ ਨੇ ਉਹਨੂੰ ਵੀ ਜਨਾਬ ਵੀ ਇਹਦੀ ਚਾਲੀ ਤੁਸੀਂ ਆਪਣੀਆਂ ਹੱਥਾਂ ਤੋਂ ਆਵਾਜ਼ ਆਓ ਸਾਨੂੰ ਪ੍ਰਸ਼ਾਸਨ ਨੂੰ ਪੂਰੀ ਮਤਲਬ ਸੀਐਸ ਆਰ ਵੀ ਬਾੜਿਓ ਸੀਐਸ ਆਰ ਵੀ ਬਾੜਿਓ ਸੀਟੀ ਵੀ ਸਾਹਿਬ ਵੀ ਬਾੜਿਓ ਕੌਂਤਰੀ ਸਾਹਿਬ ਵੀ ਪੂਰੀ ਸਾਡਾ ਪਿੱਛੇ ਹੱਥ ਹੈ اپیل <سؤال> کرتے ہیں بےنتی کرتے ہیں سارا کہ کر رہے رہے اے کام کر لیں تو سارے ساتھ ساتھ دینا جو بھی کوئی کرائم ہو رہے ہیں یا کرنے کی سوچ بھی ہے ابھی اس ਅ ਅੱਜ ਅਸੀਂ ਜੰਡਿਆ拉 ਸ਼ਹਿਰ ਦੇ ਵਿੱਚ ਜਿਹੜੀ ਆ ਉਹ ਵਪਾਰੀ ਵਰਗ ਦੀਆਂ ਜੋ ਵੀ ਮੁਸ਼ਕਲਾਂ ਸੀਗੀਆਂ ਉਹਨਾਂ ਨੂੰ ਮੁੱਖ ਰੱਖ ਕੇ ਇੱਕ ਜਿਹੜੀ ਆ ਉਹ ਮੀਟਿੰਗ ਕੀਤੀ ਆ ਫਾਇਰ ਜਿਹੜੀਆਂ ਫਾਇਰਿੰਗ ਦੀਆਂ ਇਨਸੀਡੈਂਟਸ ਵਾਪਰੇ ਸੀਗੇ ਪਿਛਲੇ ਦਿਨਾਂ ਦੇ ਵਿੱਚ ਸੋ ਅਸੀਂ ਉਹਤੇ ਜਿਹੜੇ-ਜਿਹੜੇ ਵੀ ਬੰਦੇ ਉਹਦੇ ਵਿੱਚ ਜ਼ਿੰਮੇਵਾਰ ਨੇ ਅਸੀਂ ਕਾਫੀ ਉਹਨਾਂ ਦੇ ਵਿੱਚੋਂ ਅਰੈਸਟ ਵੀ ਕੀਤੇ ਨੇ ਕਈਆਂ ਦਾ ਇਨਕਾਊਂਟਰ ਵੀ ਹੋਇਆ ਉਹਨਾਂ ਨੇ ਪੁਲਿਸ ਦੇ ਨਾਲ ਮੁਕਾਬਲਾ ਵੀ ਕੀਤਾ ਉਹਦੇ ਵਿੱਚ ਉਹ ਜ਼ਖਮੀ ਵੀ ਹੋਏ ਨੇ ਕੋਜ ਅਸੀਂ ਜਿਹੜੇ ਆ ਉਹਨਾਂ ਤੱਕ ਪੁਲਿਸ ਜਿਹੜੀ ਆ ਪਹੁੰਚ ਚੁੱਕੀ ਆ ਬਹੁਤ ਜਲਦ ਅਸੀਂ ਪੁਲਿਸ ਦੀ ਗ੍ਰਿਫਤ ਦੇ ਵਿੱਚ ਲੈ ਲਾਂਗੇ ਇੱਕ ਅਸੀਂ ਅੱਜ ਹੋਰ ਫੈਸਲਾ ਜੰਡਿਆਲੇ ਦੇ ਵਿੱਚ ਲਿਆ ਆ ਕਿ ਜੰਡਿਆਲਾ ਗੁਰੂ ਕੌਨਸਟੀਚੁਐਂਸੀ ਦੇ ਵਿੱਚ ਅਸੀਂ ਕਿਉਂਕਿ ਜੰਡਿਆਲਾ ਗੁਰੂ ਜਿਹੜਾ ਥਾਣਾ ਇਹਦੇ ਤੇ ਕੁਝ ਜਾਦੇ ਪਿੰਡ ਇਹਦੇ ਤੇ ਹੈਗੇ ਨੇ ਨਾਲ ਅਟੈਚ ਨੇ ਸੋ ਅਸੀਂ ਇੱਕ ਨਵੀਂ ਪਰਪੋਜ਼ਲ ਬਣਾ ਰਹੇ ਹਾਂ ਕਿ ਇੱਕ ਨਵਾਂ ਥਾਣਾ ਜਿਹੜਾ ਆ ਨਵਾਂ ਪਿੰਡ ਦਾ ਉੱਥੇ ਬਣਾਇਆ ਜਾਵੇ ਤਾਂ ਕਿ ਇਹ ਜਿਹੜਾ ਡੈਡੀਕੇਟਡ ਹੋ ਸਕੇ ਜੰਡਿਆਲਾ ਤੇ ਥੋੜੇ ਬੂਤੇ ਨਾਲ ਨਾਲ ਲੱਗਦੇ ਜਿਹੜੇ ਪਿੰਡ ਨੇ ਇਸ ਤਰ੍ਹਾਂ lava ਅਸੀਂ 20 ਨਵੀਂ ਪੁਲਿਸ ਮੁਲਾਜ਼ਮ ਜਿਹੜੇ ਨੇ ਉਹ ਅੱਜ ਤੋਂ ਜੰਡਿਆਲਾ ਗਰੂਪ ਦੇ ਵਿੱਚ ਤਾਇਨਾਤ ਕੀਤੇ ਨੇ ਔਰ ਕੋ ਸਿਵਲ ਕਪੜਿਆਂ ਦੇ ਵਿੱਚ ਵੀ ਰਹਿਣਗੇ ਔਰ ਸਾਡੀ ਚੱਪੇ-ਚੱਪੇ ਤੇ ਨਿਗਾਹ ਜਿਹੜੀ ਆ ਉਹ ਰਹੂਗੀ ਅਸੀਂ ਵਪਾਰੀਆਂ ਦੀ ਜਾਨ ਮਾਲ ਦੀ ਰਾਖੀ ਵਾਸਤੇ ਪੂਰੀ ਤਰ੍ਹਾਂ ਜਿਹੜੇ ਆ ਉਹ ਸਮਰਪਤ ਆ ਅਸੀਂ ਹਰ ਤਰ੍ਹਾਂ ਦੇ ਨਾਲ ਉਹਨਾਂ ਨੂੰ ਪ੍ਰੋਟੈਕਟ ਜਿਹੜਾ ਆ ਉਹ ਕਰਾਂਗੇ ਸੋ ਮੇਰੀ ਸਮੂਹ ਵਪਾਰੀ ਵਰਗ ਨੂੰ ਅਪੀਲ ਆ ਕਿ ਉਹ ਬਿਨਾਂ ਕਿਸੇ ਡਰ ਭੈ ਦੇ ਜੇ ਉਹਨਾਂ ਨੂੰ ਕੋਈ ਬਾਲ ਫਰौती ਦੀ ਆਉਂਦੀ ਆ ਉਹ ਸਾਡੇ ਪੁਲਿਸ ਦੇ ਧਿਆਨ ਦੇ ਵਿੱਚ ਲਿਆਉਣ ਔਰ ਡਟ ਕੇ ਉਹਦਾ ਜਿਹੜਾ ਮੁਕਾਬਲਾ ਕਰਨ ਸਾਨੂੰ ਦੱਸਣ ਅਸੀਂ ਹਰ ਤਰ੍ਹਾਂ ਨਾਲ ਉਹਨਾਂ ਦੀ ਜੜੀ ਮਦਦ ਕਰਨ ਵਾਸਤੇ ਤਿਆਰ ਆ ਇਸ ਤੋਂ ਇਲਾਵਾ ਜੇ ਕੋਈ ਸੈਲਫ ਡਿਫੈਂਸ ਵਾਸਤੇ ਕਿਸੇ ਨੂੰ ਕੋਈ ਵੈਪਨ ਦੀ ਜ਼ਰੂਰਤ ਆ ਤੋ ਵੀ ਮੈਂ ਐਸਐਸਪੀ ਸਾਹਿਬ ਨੂੰ ਕਹਤਾਂ ਉਹਦੀ ਜਿਸ ਤਰ੍ਹਾਂ ਦੀ ਸਿਚੁਏਸ਼ਨ ਆ ਉਹਦੇ ਹਿਸਾਬ ਦੇ ਨਾਲ ਸੈਲਫ ਡਿਫੈਂਸ ਵਾਸਤੇ ਅਸੀਂ ਉਹਨਾਂ ਨੂੰ ਲਾਇਸੈਂਸ ਵੀ ਜੜੇ ਆ ਉਹ ਜਾਰੀ ਕਰ ਦਿੰਦੇ ਆ ਹਾਂਜੀ ਦੇਖੋ ਜਰੂਰ ਤਵਾਂ ਕਿ ਮੈਂ ਗੱਲ ਕੀਤੀ ਸੀ ਕਿ ਮੁੰਡੇ ਨਾਲ ਗੁਰਨਾਨਕ ਦੇਵ ਹਸਪੀਟਲ ਐਡਮਿਟ ਆ ਆ ਮੈਂ ਡਾਕਟਰਸ ਦੇ ਨਾਲ ਗੱਲ ਕੀਤੀ ਉਹਨਾਂ ਦੇ ਪਰਿਵਾਰ ਨਾਲ ਗੱਲ ਕੀਤੀ ਸਾਰਾ ਇਲਾਜ ਜਿਹੜਾ ਹੈ ਉਹ ਤੇ ਫਿਰ ਹਾਲ ਮੈਂ ਕਹਿ ਦਿੱਤਾ ਕਿ ਇੱਕ ਸਿੰਗਲ ਪੈਨੀ ਵੀ ਜਿਹੜਾ ਉਹਨਾਂ ਦਾ ਇਲਾਜ ਦੇ ਉੱਤੇ ਖਰਚ ਨਹੀਂ ਆਊਗਾ ਸੋ ਮੈਂ ਇੱਕ ਲੜਕੀ ਤੇ ਵੀ ਗੋਲੀ ਲੱਗੀ ਸੀਗੀ ਉੱਥੇ ਵੀ ਮੈਂ ਕਿਹਾ ਸੀਗਾ ਉਹ ਵੀ ਉਦੋਂ ਕਹਿ ਕੇ ਆਇਆ ਸੀਗਾ ਸੋ ਮਾਲੀ ਸਹਾਇਤਾ ਵੀ ਜਿਸ ਤਰ੍ਹਾਂ ਦਾ ਪਰਿਵਾਰ ਦੀ ਕੋਈ ਜ਼ਰੂਰਤ ਹੋਈ ਉਹ ਵੀ ਕਰ ਦਵਾਂਗੇ ਸਿਰ ਸੈਰ ਦੇ ਵਿੱਚ ਕਿਤੇ ਵੀ ਕੋਈ ਨਾਕਾ ਨਹੀਂ ਲੱਗਦਾ ਦੇਖੋ ਜੀ ਦੇਖੋ ਜਿਹੜੇ ਨਾਕੇ ਲੱਗਣੇ ਨੇ ਉਹ ਤੇ ਲੱਗਣ ਗਏ ਇੱਕ ਅਸੀਂ ਹੋਰ ਵੀ ਫੈਸਲਾ ਕੀਤਾ ਕੋਈ ਵੀ ਮੂੰਹ ਬਨ ਕੇ ਮੋਟਰਸਾਈਕਲ ਨਹੀਂ ਚਲਾਊਗਾ ਕੋਈ ਵੀ ਅਸੀਂ ਬਿਨਾ ਨੰਬਰ ਪਲੇਟ ਦੇ ਮੋਟਰਸਾਈਕਲ ਜਿਹੜਾ ਆ ਉਹ ਨਹੀਂ ਚੱਲਣ ਦੇਵਾਂ ਕਿ ਇਸ ਤੋਂ ਇਲਾਵਾ ਅਸੀਂ ਕੁਝ ਸਿਵਲ ਕੱਪੜਿਆਂ ਦੇ ਵਿੱਚ ਵੀ ਮੁਲਾਜ਼ਮ ਜਿਹੜੇ ਆ ਉਹ ਵੱਖ-ਵੱਖ ਚੌਂਕਾਂ ਦੇ ਵਿੱਚ ਤਨਹਾਥ ਕਰ ਰਹੇ ਆ ਤਾਂ ਕਿ ਅਚਾਨਕ ਜੇ ਕੋਈ ਅਨਸੁਖਾਂ ਵੀ ਘਟਨਾ ਵਾਪਰਦੀ ਆ ਤੇ ਉਸੇ ਵੇਲੇ ਉਹ ਜਿਹੜਾ ਆ ਉਹ ਹਮਲਾਵਰ ਜਿਹੜੇ ਨੇ ਉਹਨਾਂ ਨੂੰ ਪਾੜ ਸਕੇ ਹਾਂ ਦੇਖੋ ਇਹ ਵੀ ਅਸੀਂ ਕਿਹਾ ਹੈ ਕਿ ਇਹ ਪਰਫਾਰਮਾ ਦੇ ਰਹੇ ਹਾਂ ਕਿ ਜਿੰਨੇ ਵੀ ਕਿਸੇ ਨੇ ਘਰੇ ਕੋਈ ਆਪਣਾ ਪ੍ਰਵਾਸੀ ਜਾਂ ਕੋਈ ਕਿਰਾਏਦਾਰ ਰੱਖਿਆ ਉਹਦੀ ਇਨਫੋਰਮੇਸ਼ਨ ਪੁਲਿਸ ਨੂੰ ਦੇਦੇ ਉਹਦਾ ਕੋਈ ਹੋਰ ਪਰਪਸ ਨਹੀਂ ਆ ਕਈ ਵਾਰੀ ਆਪਾਂ ਇਸ ਕਰਕੇ ਨਹੀਂ ਇਨਫੋਰਮੇਸ਼ਨ ਦਿੰਦੇ ਕਿ ਪਤਾ ਨਹੀਂ ਕੋਈ ਉਹਦੇ ਵਾਸਤੇ ਟੈਕਸੇਸ਼ਨ ਹੋ ਜੇਗੀ ਜਾਂ ਕੋਈ ਹੋਰ ਜਿਹੜੇ ਮਕਾਨ ਮਾਲਕ ਨੇ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਹੋਊਗੀ ਸਿਰਫ ਅਸੀਂ ਸਿਕਿਉਰਿਟੀ ਪਰਪਸ ਵਾਸਤੇ ਉਹਨਾਂ ਕੋਲ ਲੈ ਰਹੇ ਹਾਂ ਔਰ ਮੈਂ ਵੱਧ ਚੜ ਕੇ ਲੋਕਾਂ ਨੂੰ ਕਹੂੰਗਾ ਕਿ ਉਹ ਆਪਣੀ ਇਨਫੋਰਮੇਸ਼ਨ ਜ਼ਰੂਰ ਦੇ ਦਨ ਤਾਂ ਕਿ ਅਸੀਂ ਕ੍ਰਾਈਮ ਦੇ ਉੱਤੇ ਨੱਥ ਪਾ ਸਕੀਏ ਨਹੀਂ ਕੋਈ ਬੰਦ ਨਹੀਂ ਹੋਏਗਾ ਸਾਰੇ ਆਪਣੇ ਭੈਣ ਭਰਾ ਨੇ ਔਰ ਇਹਨਾਂ ਨੂੰ ਵਿਸ਼ਵਾਸ ਦੇ ਦਿੱਤਾ ਗਿਆ ਸਾਰੇ ਆਪਣੇ ਕੰਮਾਂ ਤੇ ਫਤਨ ਗਏ